ਜਿਵੇਂ ਕਿ ਕਿਹਾ ਗਿਆ DC ma'am ਵੱਲੋਂ ਕਿ ਜਿਹੜਾ ਸਖਤ ਕਾਰਵਾਈ ਹੋਊਗੀ ਨਹਿਰੀ ਵਿਭਾਗ ਦੇ ਅਧਿਕਾਰੀਆਂ ਤੇ, ਜਿਸ ਦੀ ਵੀ ਲਾਪਰਵਾਹੀ ਸਾਹਮਣੇ ਆਏਗੀ, ਕਿਉਂਕਿ ਮੌਕੇ ਤੇ ਸਥਾਨਕ ਪਿੰਡਾਂ ਵਾਲੇ ਜਿਵੇਂ ਕਿ ਦੱਸ ਰਹੇ ਨੇ ਕਿ ਸਮਾਂ ਰਹਿੰਦਿਆਂ ਕੋਈ ਕਾਰਵਾਈ ਨਹੀਂ ਕੀਤੀ ਗਈ। ਸਮਾਂ ਰਹਿੰਦਿਆਂ ਕਾਰਵਾਈ ਕੀਤੀ ਗਈ ਹੁੰਦੀ ਤਾਂ ਇੰਨਾ ਵੱਡਾ ਜਿਹੜਾ ਗਿਣਤੀ ਦੇ ਵਿੱਚ ਨੁਕਸਾਨ ਨਹੀਂ ਹੁੰਦਾ। ਕੀ ਕਾਰਵਾਈ ਹੁੰਦੀ ਹੈ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸਾਗਰ ਦੇ ਨਾਲ ਜਗਬਾਣੀ ਟੀਵੀ ਲਈ ਰਈਆ ਤੋਂ ਰੋਹਿਤ ਅਰੋੜਾ।
ਐਕਚੁਅਲੀ ਕੀ ਹੋਇਆ ਹੈ ਕਿ ਕਿਉਂਕਿ ਲੋਕਲ ਲੈਵਲ ਤੇ ਵੀ ਮੀਂਹ ਬਹੁਤ ਜ਼ਿਆਦਾ ਹੈਗਾ ਹੈ ਤੇ ਜਿਹੜਾ ਦਰਿਆ ਉਹਦਾ ਲੈਵਲ ਤਾਂ ਸੀਗਾ, ਪਰ ਦਰਿਆ ਦੀ ਇੰਨੀ ਕੋਈ ਦਿੱਕਤ ਨਹੀਂ ਆਈ ਹੈ ਸਾਨੂੰ ਜਿੰਨੀ ਕੁ ਲੋਕਾਂ ਨੇ ਆਪਣੇ ਮੋਗੇ ਬੰਦ ਕਰ ਦਿੱਤੇ। ਸੋ ਕੈਨਾਲ ਦੇ ਵਿੱਚ ਜਿਹੜੀ ਸਬਰਾਉਂ ਹੈ ਕੈਨਾਲ, ਉਹਦੇ ਵਿੱਚ ਪਾਣੀ ਜ਼ਿਆਦਾ ਭਰਨ ਕਾਰਨ ਓਵਰ ਟੋਪਲ ਹੋ ਚੁੱਕੀ ਹੈ। ਸੋ ਇੱਕ ਥਾਂ ਤੇ ਜਿੱਥੋਂ ਬਰੀਚ ਹੋਇਆ, ਉਹਦਾ ਅਸੀਂ ਹੁਣ ਪਲੱਗ ਕਰ ਰਹੇ ਹਾਂ ਉਸ ਨੂੰ ਤੇ ਜਿਹੜੇ ਪਿੰਡ ਹੈਗੇ ਆ, ਉਹਨਾਂ ਨੂੰ ਅਸੀਂ Alert ਕੀਤਾ ਹੈਗਾ। ਉਹਨਾਂ ਦੀ ਫਸਲਾਂ ਤੱਕ ਪਾਣੀ ਪਹੁੰਚ ਸਕਦਾ ਹੈ, ਉਹਨਾਂ ਦੇ ਘਰਾਂ ਤੱਕ ਨਹੀਂ ਪਹੁੰਚੇਗਾ। ਸੋ ਇਹ ਮੈਂ ਕਲੀਅਰ ਕਰਨਾ ਚਾਹੁੰਦੀ ਹਾਂ ਗੱਲ ਕਿ ਘਰਾਂ ਤੱਕ ਹੀ ਪਾਣੀ ਨਹੀਂ ਪਹੁੰਚੇਗਾ, ਫਸਲਾਂ ਤੱਕ ਪਹੁੰਚ ਸਕਦਾ ਹੈ। ਉਹਦੇ ਲਈ ਵੀ ਲਗਾਤਾਰ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਉਹ ਕੰਮ ਕਰ ਰਹੀਆਂ ਹੈਗੀਆਂ। ਤੇ ਅਸੀਂ ਇੱਕ ਰੋਡ ਵੀ, ਕਿਉਂਕਿ ਪਾਣੀ ਓਵਰ ਟੋਪਲ ਕਰਨ ਦੀ ਕਾਫੀ ਖਦਸ਼ਾ ਹੈਗਾ ਰੋਡ ਦੇ ਉੱਤੇ, ਇਸ ਲਈ ਰੋਡ ਅਸੀਂ ਇਹ ਬੰਦ ਕਰਾ ਰਹੇ ਹੈਗੇ ਹਾਂ। ਬਾਕੀ ਅਸੀਂ ਪਰਸਨਲੀ ਇਸ ਚੀਜ਼ ਨੂੰ ਮੋਨੀਟਰ ਕਰ ਰਹੇ, ਕਿਸੇ ਨੂੰ ਕੋਈ ਤਕਲੀਫ ਨਾ ਆਵੇ ਤੇ ਹੋ ਸਕਦਾ ਹੈ ਕਿ ਲੋਕਾਂ ਦੇ ਫਸਲ ਤੱਕ ਪਾਣੀ ਇੱਕ ਵਾਰੀ ਜ਼ਰੂਰ ਪਹੁੰਚੇ, ਬਟ ਉਤਰ ਵੀ ਜਾਵੇਗਾ।
ਮੈਡਮ, ਕਿੰਨੇ ਪਿੰਡ ਹੈਗੇ ਜਿਹੜੇ ਪ੍ਰਭਾਵਿਤ ਨੇ ਇੱਥੋਂ?
ਐਜ਼ ਆਫ now ਜਿਹੜੇ ਤਿੰਨ ਪਿੰਡ ਅਸੀਂ ਆਇਡੈਂਟੀਫਾਈ ਕੀਤੇ ਹੈ ਜਿੱਥੇ ਫਸਲਾਂ ਤੱਕ ਪਾਣੀ ਪਹੁੰਚ ਜਾਏਗਾ। ਮੈਨੂੰ ਨਹੀਂ ਲੱਗਦਾ ਉਸ ਤੋਂ ਵੱਧ ਹੋਣੇ ਚਾਹੀਦੇ। ਜੇਕਰ ਅੱਗੇ ਕੋਈ ਸਥਿਤੀ ਇੱਦਾਂ ਦੀ ਬਣਦੀ ਹੈ, ਵੈਸੇ ਤਾਂ ਅਸੀਂ ਲੱਗੇ ਹੋਏ ਹਾਂ, ਮੈਨੂੰ ਨਹੀਂ ਲੱਗਦਾ ਕੁਝ ਇੱਦਾਂ ਦੀ ਕੋਈ ਪ੍ਰੋਬਲਮ ਆਉਣ ਵਾਲੀ ਹੈਗੀ ਹੈ, ਬਟ ਅਸੀਂ ਆਪ ਇੱਥੇ ਖੜੇ ਹਾਂ ਟੂ ਇਨਸ਼ੋਰ ਕਿ ਕੋਈ ਦਿੱਕਤ ਨਾ ਆਵੇ ਕਿਸੇ ਨੂੰ।
ਪਾਣੀ ਦਾ ਪੱਧਰ ਜਿਹੜਾ ਲਗਾਤਾਰ
ਕਿਹਾ ਜਾ ਰਿਹਾ ਸਥਾਨਕ ਲੋਕਾਂ ਵੱਲੋਂ ਕਿ ਇਹ ਜਿਹੜਾ ਪਾੜ ਆ ਬੜਾ ਕਮਜ਼ੋਰ ਸੀਗਾ, ਸਮਾਂ ਰਹਿੰਦਿਆਂ ਜੇ ਪ੍ਰਸ਼ਾਸਨ ਨੇ ਹਰਕਤ
ਬੰਨ ਜਿਹੜਾ ਇਸ ਦਾ, ਇੱਕ ਮਿੰਟ ਭਾਈ, ਬੰਨ ਜਿਹੜਾ ਇਸ ਦਾ ਜਿਹੜਾ ਬੰਨ ਕਮਜ਼ੋਰ ਹੋਣ ਦਾ ਕਰਕੇ ਜਿਹੜਾ ਟੁੱਟ ਗਿਆ।
ਇਹ ਬੰਨ ਦੀ ਦਿੱਕਤ ਨਹੀਂ ਹੈਗੀ ਜੀ, ਇਹ ਓਵਰ ਟੋਪਲ ਹੋਈ ਹੈ। ਮੈਂ ਦੁਬਾਰਾ ਇਹ ਦੱਸਦੀ ਹਾਂ ਜੀ, ਕਿਉਂਕਿ ਮੀਂਹ ਪੈ ਰਿਹਾ ਹੈ, ਲੋਕਾਂ ਨੇ ਆਪਣੇ ਮੋਗੇ ਬੰਦ ਕਰ ਦਿੱਤੇ, ਪਾਣੀ ਇਹਦੇ ਵਿੱਚ ਜ਼ਿਆਦਾ ਹੈਗਾ ਹੈ। ਅਸੀਂ ਪਿੱਛੋਂ ਪਾਣੀ ਬੰਦ ਕਰਾ ਚੁੱਕੇ ਹਾਂ, ਕੈਨਾਲ ਪਾਣੀ। ਇਹ ਕੈਨਾਲ ਹੈ ਜੀ, ਇਹ ਡਰੇਨ ਨਹੀਂ ਹੈਗੀ। ਪਲੀਜ਼ ਇਹ ਫਰਕ ਜਾਣਨਾ ਬਹੁਤ ਜ਼ਰੂਰੀ ਹੈਗਾ। ਡਰੇਨ ਦੀ ਗੱਲ ਨਹੀਂ ਹੈਗੀ, ਇਹ ਕੈਨਾਲ ਹੈਗੀ ਹੈ ਸਬਰਾਉਂ। ਇਹਦਾ ਪਾਣੀ ਓਵਰ ਟੋਪਲ ਹੋਇਆ ਹੈ ਕਿਉਂਕਿ ਇਹਦੇ ਵਿੱਚ ਪਾਣੀ ਜ਼ਿਆਦਾ ਸੀਗਾ। ਇੱਥੇ ਮੀਂਹ ਬਹੁਤ ਜ਼ਿਆਦਾ ਹੈ ਅੱਜ amritsar ਦੇ ਵਿੱਚ, ਤੁਸੀਂ ਸਾਰੇ ਦੇਖ ਹੀ ਸਕਦੇ ਹੋ। ਇਹ ਕੈਨਾਲ ਜਦੋਂ ਓਵਰ ਟੋਪਲ ਹੋਈ ਹੈ, ਉਦੋਂ ਇਹ ਸਮੱਸਿਆ ਖੜੀ ਹੋਈ ਹੈ, ਨਾ ਕਿ ਇਹ ਕੋਈ ਡਰੇਨ ਹੈਗੀ ਹੈ। ਆਪਾਂ ਪਿੱਛੇ ਵੀ ਪਾਣੀ ਜਿਹੜਾ ਕੈਨਾਲ ਦੇ ਵਿੱਚ ਛੱਡਿਆ ਜਾਂਦਾ, ਆਪਾਂ ਬੰਦ ਕਰਾ ਚੁੱਕੇ ਹਾਂ। ਸੋ ਇਹਦਾ ਵੀ ਇਫੈਕਟ ਜਿਹੜਾ ਹੈ 6 ਘੰਟਿਆਂ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਏਗਾ। ਇਸ ਲਈ ਮੈਂ ਕਹਿ ਵੀ ਰਹੀ ਹਾਂ ਕਿ ਪਾਣੀ ਸ਼ਾਇਦ ਫਸਲਾਂ ਤੱਕ ਪਹੁੰਚ ਸਕਦਾ, because ਅਸੀਂ ਇੱਕ ਵਾਰੀ ਇੱਥੇ ਬਚਾਅ ਕਰ ਰਹੇ ਹਾਂ।
ਤੇ ਅਸੀਂ ਇਹ ਜਿਹੜੀ ਬ੍ਰੀਚ, ਜਿਹੜੀ ਜਿੱਥੋਂ ਓਵਰ ਟੋਪਲ ਹੋ ਰਹੀ ਹੈ, ਉੱਥੇ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰੇ ਤਾਂ ਜਿਹੜਾ ਐਕਸਟਰਾ ਪਾਣੀ ਉਹਨੂੰ ਕਿਤੇ ਨਿਕਲਣਾ ਹੈਗਾ ਹੈ, ਤਾਂ ਹੋ ਸਕਦਾ ਹੈ ਕਿ ਕੁਝ ਤਿੰਨ ਪਿੰਡਾਂ ਦੇ ਵਿੱਚ ਅਸੀਂ ਉੱਥੇ ਹੀ ਹੁਣ ਜਾ ਰਹੇ ਹੈਗੇ ਆ, ਜਿੱਥੇ ਫਸਲਾਂ ਤੱਕ ਪਾਣੀ ਇੱਕ ਵਾਰੀ ਪਹੁੰਚ ਸਕਦਾ ਹੈ। ਬਟ ਇਹ ਨਹਿਰੀ ਪਾਣੀ ਹੈਗਾ, ਇਹ ਡਰੇਨ ਦਾ ਪਾਣੀ ਨਹੀਂ ਹੈਗਾ।
ਮੈਡਮ, ਇੱਕ ਚੀਜ਼ ਹੋਰ ਹੈਗੀ ਹੈ ਕਿ ਜਿਹੜੇ
ਰੱਬ ਨਾ ਕਰੇ ਜੇਕਰ ਅਨਸੁਖਣੀ ਘਟਨਾ ਜਿਹੜੀ ਬਣਦੀ ਹੈ ਤਾਂ ਕੋਈ ਪੁਖਤਾ ਪ੍ਰਬੰਧ ਹੈ ਨੇ?
ਜੀ, ਅਸੀਂ ਤਾਂ ਹੀ ਖੜੇ ਹਾਂ ਜੀ। ਇਹ ਮੈਂ ਤੁਹਾਨੂੰ ਦੁਬਾਰਾ ਕਹਿੰਦੀ ਹਾਂ, ਕੋਈ ਅਣਸੁਖਾਵੀ ਘਟਨਾ ਨਾ ਹੋਵੇ, ਉਹਦੇ ਲਈ ਅਸੀਂ ਇਹ ਰੋਡ ਬੰਦ ਕਰਾ ਰਹੇ ਹਾਂ। ਬਸ ਸਾਨੂੰ ਇੱਕ ਰੋਡ ਦਾ ਜ਼ਰੂਰ ਹੈ ਕਿ ਇੱਥੇ ਟ੍ਰੈਫਿਕ ਨਾ ਵਗੇ, because ਇੱਥੇ ਪਾਣੀ ਓਵਰ ਟੋਪਲ ਹੋ ਸਕਦਾ ਹੈ, ਉਹਦੇ ਲਈ ਅਸੀਂ ਇੱਥੇ ਰੋਡ ਬੰਦ ਕਰਾ ਰਹੇ ਹਾਂ, that's it.
Madam, ਕੋਈ ਜਾਂਚ ਕਰੋਗੇ ਕਿ ਕਿਉਂਕਿ ਪਿੰਡਾਂ ਦੇ ਲੋਕਾਂ ਦਾ ਇਲਜ਼ਾਮ ਹੈਗਾ ਕਿ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਸੁਚੇਤ ਕੀਤਾ ਸੀ ਉਹਨਾਂ ਨੇ ਪਹਿਲਾਂ ਹੀ, ਲੇਕਿਨ ਬਾਵਜੂਦ ਉਸ ਦੇ ਕੋਈ ਐਕਸ਼ਨ ਨਹੀਂ ਹੋਇਆ।
ਨਹੀਂ, ਮੈਂ ਜ਼ਰੂਰ ਚੈੱਕ ਕਰਾਂਗੀ ਜੇ ਨਹਿਰੀ ਵਿਭਾਗ ਨੇ ਕੋਈ ਐਕਸ਼ਨ ਨਹੀਂ ਲਿੱਤਾ।
ਨਹਿਰੀ ਵਿਭਾਗ ਨੇ ਵੀ ਕੋਈ ਐਕਸ਼ਨ ਨਹੀਂ ਲਿਆ।
ਵੈਸੇ ਤਾਂ ਮੈਨੂੰ ਜਿਹੜਾ ਪ੍ਰਾਈਮਾ ਫੇਸੀ ਇੱਥੇ ਦਿਸ ਰਿਹਾ ਉਹ ਇਹੀ ਹੈ ਕਿ ਇਹ ਪਾਣੀ ਜ਼ਿਆਦਾ ਹੋਣ ਕਰਕੇ ਓਵਰ ਟੋਪਲ ਹੋਇਆ ਹੈ। ਲੇਕਿਨ ਇਦਾਂ ਦਾ ਕਿਸੇ, ਮੈਂ ਤਾਂ ਹੀ ਆਪ ਆਈ ਹਾਂ ਜੀ ਕਿ ਜੇਕਰ ਪਿੰਡ ਵਾਲਿਆਂ ਨੇ ਵੀ ਮੈਨੂੰ ਕੁਝ ਦੱਸਣਾ ਹੈ, ਮੈਂ ਇੱਥੇ ਆਪ ਸੁਣਾਂਗੀ, because ਦੇਖੋ, ਹੁਣ ਆਪਣਾ ਜਿਹੜਾ ਸੀਜ਼ਨ ਹੈ ਖਤਮ ਤਾਂ ਹੋਇਆ ਨਹੀਂ ਹੈਗਾ ਫਲੱਡ ਦਾ, ਤੇ ਹੁਣ ਵੀ ਜੇਕਰ ਕੋਈ ਅਸੀਂ ਕੋਈ ਚੀਜ਼ ਰਹਿੰਦੀ ਹੋਵੇ, ਪਿੰਡ ਵਾਲਿਆਂ ਨੂੰ ਲੱਗਦਾ ਹੈ, ਮਹਿਸੂਸ ਹੁੰਦਾ, ਅਸੀਂ ਗੱਲਬਾਤ ਕਰਕੇ ਉਹ ਵੀ ਦੇਖ ਆਉਂਦੇ ਆ।
ਮੈਮ, ਇੱਕ ਲਾਸਟ ਸਵਾਲ ਹੈਗਾ ਜੀ।
ਮੈਂ ਇਸ ਲਈ ਆਪ ਆਈ।
ਡਰੇਨਸ ਵਿਭਾਗ ਵੱਲੋਂ, ਚਾਹੇ ਉਹ ਦਰਿਆਵਾਂ ਦੀ ਗੱਲ ਕਰੀਏ ਜਾਂ ਡਰੇਨਸ ਦੀ ਗੱਲ ਕਰੀਏ, ਕੈਨਲਸ ਹੈਗੀਆਂ, ਉੱਥੇ ਇਹ ਦਾਅਵੇ ਕੀਤੇ ਜਾਂਦੇ ਹੈਗੇ ਕਿ ਸਫਾਈ ਕਰਵਾ ਦਿੱਤੀ, ਫੰਡ ਜਾਰੀ ਹੋ ਗਏ, ਅਜਿਹੀਆਂ ਦਾਅਵੇ ਹਰ ਵਾਰੀ ਹੁੰਦੇ ਆ। ਕੋਈ ਇਹਦੀ ਜਾਂਚ ਪੜਤਾਲ ਕੋਈ ਹੁੰਦੀ ਹੈਗੀ ਹੈ ਕਿ ਜਿਹੜੀ ਸਿਚੁਏਸ਼ਨ ਹੈਗੀ ਹੈ, ਕਿਉਂਕਿ ਬਹੁਤ ਜਗ੍ਹਾ ਅਜਿਹੇ ਹੋਇਆ ਸਰਕੰਡੇ ਜੰਮੇ ਹੋਏ ਆ, ਦਰਿਆ ਦੇ ਹਾਲਾਤ ਕਰਾਂਗੇ, ਇਹ ਵੀ ਹਾਲਾਤ ਨੇ ਬਿਆਸ ਦਰਿਆ ਦੇ ਵੀ, ਔਰ ਇੱਧਰ ਕੈਨਲਾਂ ਦੀ ਗੱਲ ਕਰੀਏ ਉੱਥੇ ਵੀ ਕਈ ਜਗ੍ਹਾ, ਇੱਕ ਜਗ੍ਹਾ ਦੀ ਗੱਲ ਨਹੀਂ ਹੋ ਰਹੀ ਜੀ।
ਜੀ। ਨਹੀਂ, ਕੈਨਾਲ ਦੀ ਤਾਂ ਦੇਖੋ, ਕੈਨਾਲ ਤਾਂ ਲਾਈਨਡ ਹੁੰਦੇ ਆ ਜੀ, ਉਹ ਫਿਰ ਆਪਾਂ ਨੂੰ ਦੇਖਣਾ ਪੈਂਦਾ।
ਜੀ ਜੀ ਜੀ
ਜਿੱਦਾਂ ਇੱਥੇ ਅਸੀਂ ਕਹਿ ਰਹੇ ਕਿ ਓਵਰ ਟੋਪਲ, ਇਹ ਕਹਿ ਰਹੇ ਹੈਗੇ ਕਿ ਓਵਰ ਟੋਪਲ ਹੋਈ ਹੈ।
ਜੀ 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 ਜੀ।
ਜਿਹੜੇ ਦਰਿਆ ਹੁੰਦੇ ਆ, ਉਹਦੀ ਡੀਸਿਲਟਿੰਗ ਸਮੇਂ-ਸਮੇਂ ਸਿਰ ਕਰਾਈ ਜਾਂਦੀ ਹੈ। ਉਹਦੇ ਬਿੱਲ ਪਾਸ ਹੋਣ ਤੋਂ ਪਹਿਲਾਂ ਐਸਡੀਐਮਸ ਵੱਲੋਂ ਵੈਰੀਫਿਕੇਸ਼ਨ ਕਰਾਈ ਜਾਂਦੀ ਹੈ ਕਿ ਐਕਚੁਅਲੀ ਇਹ ਸਫਾਈ ਹੋਈ ਹੈ ਜਾਂ ਨਹੀਂ ਹੋਈ ਹੈ। ਸਰਕੰਡਿਆਂ ਦੀ ਇਹ ਪ੍ਰੋਬਲਮ ਹੈਗੀ ਹੈ ਕਿ ਪਿੱਛੋਂ ਵੀ ਜਿਹੜੀ ਬੂਟੀ ਹੈਗੀ ਹੈ, ਉਹ ਪਿੱਛੋਂ ਵੀ ਜਦੋਂ ਜ਼ਿਆਦਾ ਪਾਣੀ ਵਗਦਾ ਤਾਂ ਪਿੱਛੋਂ ਵੀ ਬੂਟੀ ਆ ਜਾਂਦੀ ਹੈ। ਉਹਦੇ ਲਈ ਵੀ ਅਸੀਂ ਇਨਸ਼ੋਰ ਕਰਾਇਆ ਹੈਗਾ ਕਿ ਇਹਨਾਂ ਕੋਲ ਵਲਨਰੇਬਲ ਪੁਆਇੰਟਸ ਦੇ ਉੱਤੇ, ਸਪੈਸ਼ਲੀ ਜਿੱਥੇ ਕੋਈ ਬ੍ਰਿਜਸ ਹੈਗੀਆਂ ਜਾਂ ਰੋਡਸ ਹੈਗੀਆਂ, ਉੱਥੇ ਕੋਈ ਵੀ ਬੂਟੀ ਫਸੇ ਨਾ, ਉਹਦੇ ਲਈ ਜੀਸੀਬੀਜ਼ ਦਾ ਪ੍ਰਬੰਧ, ਪੋਕਲੇਨ ਮਸ਼ੀਨਾਂ ਦਾ ਪ੍ਰਬੰਧ ਕੀਤਾ ਗਿਆ ਹੈ, ਤਾਂ ਜੋ ਪਾਣੀ ਦਾ ਜਿਹੜਾ ਫਲੋ ਹੈ ਨਾ, ਕਿਉਂਕਿ ਪਾਣੀ ਪਿੱਛੋਂ ਤਾਂ ਕਾਫੀ ਜ਼ਿਆਦਾ ਆ ਰਿਹਾ ਹੈ। ਹੁਣ ਜਿੱਦਾਂ ਪੌਂਗ ਡੈਮ ਚੋਂ ਕਾਫੀ ਪਾਣੀ ਛੱਡਿਆ ਗਿਆ ਹੈ, ਬਟ ਥੈਂਕਫੁਲੀ ਅਸੀਂ 3 ਦਿਨ ਤੋਂ ਇੱਥੇ ਨਿਗਰਾਨੀ ਰੱਖ ਰਹੇ, ਕੋਈ ਪ੍ਰੋਬਲਮ ਇਸ ਜ਼ਿਲ੍ਹੇ ਦੇ ਵਿੱਚ ਨਹੀਂ ਆਈ। ਦੋ ਪਿੰਡ ਦੇ ਵਿੱਚ ਅਸੀਂ ਰਾਤ ਨੂੰ ਵੀ ਡਿਊਟੀ ਲਗਾਈ ਸੀਗੀ, ਸ਼ਿਓ ਆਪਣਾ ਹਾਂ, ਤੇ ਆਪਾਂ ਦੋ ਪਿੰਡਾਂ 'ਚ ਸ਼ੇਰੋ ਨਾਗਾ ਤੇ
ਸ਼ੇਰੋ ਨਗਾਰ, ਸ਼ੇਰੋ ਬਾਗਾ ਜਿਹੜਾ ਐਸਡੀਐਮ ਸਾਹਿਬ ਗਏ ਸੀ ਪਰਸੋਂ।
ਅਸੀਂ ਉੱਥੇ ਕਾਫੀ ਟਾਈਮ ਤੋਂ, 3 ਦਿਨਾਂ ਤੋਂ ਨਿਗਰਾਨੀ ਵੀ ਰੱਖ ਰਹੇ ਹੈਗੇ ਆ। ਸੋ ਸਾਨੂੰ ਇਸ ਤਰ੍ਹਾਂ ਕੋਈ ਦਿੱਕਤ ਨਹੀਂ ਆਈ ਡਰੇਨ ਕਰਕੇ ਐਜ਼ ਆਫ now. And ਇਹ ਮੈਂ ਕਾਫੀ ਉਸ ਦਾਅਵੇ ਨਾਲ ਕਹਿ ਰਹੀ ਹਾਂ because ਮੈਂ ਪਰਸਨਲੀ ਇਸ ਚੀਜ਼ ਨੂੰ ਮੋਨੀਟਰ ਕਰ ਰਹੀ ਸੀ ਕਿ ਜਦੋਂ ਦਾ ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ ਹੈ। ਬਟ ਇਹ ਕਿਉਂ ਟੋਪਲ ਹੋਈ ਹੈ, ਐਜ਼ ਆਫ now ਤਾਂ ਇਹੀ ਨਜ਼ਰ ਆ ਰਿਹਾ ਹੈ ਕਿ ਓਵਰਫਲੋ ਹੋਈ ਹੈ।
ਐਂਡ ਇਹਦਾ ਅਸੀਂ ਹੁਣ ਦੇਖ ਲੈਂਦੇ ਹਾਂ।
ਇਹ ਬਰੀਚਿੰਗ ਨਹੀਂ ਗੀ।
ਨਹੀਂ, ਅਸੀਂ ਲੋਕਾਂ ਨੂੰ ਜ਼ਰੂਰ, ਮੈਂ ਦੁਬਾਰਾ ਦੱਸ ਰਹੀ ਜੀ, ਮੈਂ ਤਾਂ ਹੀ ਆਪ ਆਈ ਹਾਂ।
ਮੈਡਮ, ਲੋਕਾਂ ਦੇ ਮੁਤਾਬਕ ਗੁੱਜਰਾਂ ਦੇ ਪਸ਼ੂ ਵਿੱਚ ਨਹਿਰ ਦੇ ਵੜਦੇ ਸੀ, ਉਹਦੇ ਕਰਕੇ ਖੁਰੀ ਆ ਜੀ,
ਉਹ ਅਸੀਂ ਦੇਖ ਲੈਂਦੇ ਹਾਂ, ਉਹ ਅਸੀਂ ਦੇਖ ਲੈਂਦੇ ਹਾਂ ਜੀ।
ਸਫਾਈ ਤਾਂ ਮੈਮ ਹੈ ਹੀ ਨਹੀਂ। ਦੋਨੇ ਕੰਢਿਆਂ ਦੀ ਸਫਾਈ ਦੀ ਗੱਲ ਕਰੀਏ, ਗੰਦਗੀ ਦੇ ਢੇਰ ਲੱਗੇ ਹੋਏ ਨੇ
ਉਹਦੇ ਕਰਕੇ ਸਾਰਾ ਘਟਨਾ ਵਾਪਰੀ ਆ ਜੀ।
ਉਹ ਮੈਂ ਦੇਖ ਵੀ ਸਕਦੀ ਸੀਗੀ ਕਿ ਇੱਥੇ।
ਲੰਘ। ਪਰ ਪ੍ਰਸ਼ਾਸਨ ਅਧਿਕਾਰੀ ਜਿਹੜੇ ਦੇਖਣ ਤੇ ਦੇਖਣ ਵੀ ਨਹੀਂ ਪਹੁੰਚਦੇ, ਮਤਲਬ ਇਦਾਂ ਦੇ ਬਾਰ-ਬਾਰ ਦੱਸਣ ਦੇ ਬਾਵਜੂਦ
ਅੱਛਾ, ਮੈਂ ਅਗੇਨ ਮੈਂ ਆਪ ਆਈ ਹਾਂ, ਸੋ that ਮੈਂ ਆਪ ਆਈ ਹਾਂ, ਇੱਕ ਮਿੰਟ ਜੀ, ਮੈਂ ਆਪ ਆਈ ਹਾਂ ਜਸਟ ਟੂ ਸੀ ਕਿ ਇਹ ਹੋਇਆ ਕਿਉਂ ਹੈ।
ਤੁਸੀਂ ਆਏ, ਜਿਹੜੇ ਤੁਹਾਡੇ ਨਿੱਜੀ ਦੇ ਅਧਿਕਾਰੀ ਨੇ।
ਜੀ।
ਸੋ ਅਸੀਂ ਇਹ ਜ਼ਰੂਰ ਦੇਖਾਂਗੇ ਕਿ ਜੇਕਰ ਕਿਸੇ ਦੀ ਅਣਗਹਿਲੀ ਕਰਕੇ ਹੋਇਆ ਹੈ ਤਾਂ ਫਿਰ ਉਹਦੇ ਤੇ ਜੋ ਕਾਰਵਾਈ ਬਣਦੀ ਉਹ ਜ਼ਰੂਰ ਬਣੇਗੀ। ਬਟ ਜਿਹੜਾ ਤੁਸੀਂ ਕਹਿ ਰਹੇ ਹੋ ਨਾ, ਉਹ ਮੈਨੂੰ ਲੋਕਾਂ ਨਾਲ ਇੱਕ ਵਾਰੀ ਗੱਲ ਕਰਨੀ ਪੈਣੀ ਹੈ।
ਹਾਂ, ਬਿਲਕੁਲ ਬਿਲਕੁਲ ਮੈਡਮ।
ਸੋ ਉਹ ਮੈਂ ਕਰ ਲੈਣੀ ਹੈ, ਬਟ ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਸਾਡੀ ਪ੍ਰਾਇਓਰਿਟੀ ਹੋਈ ਹੈ ਕਿ ਇੱਕ ਤਾਂ ਕਿਸੇ ਦੀ ਜਾਨ ਦਾ ਨੁਕਸਾਨ ਨਾ ਹੋਵੇ, ਜਿਹੜੀਆਂ ਇੱਥੇ ਇਹ ਰੋਡ ਹੈਗੀ ਉਹ ਬੰਦ ਹੋ ਜਾਵੇ। ਮੈਂ ਮੀਡੀਆ ਵਾਲਿਆਂ ਨੂੰ ਵੀ ਇਹੀ ਰਿਕੁਐਸਟ ਕਰਾਂਗੀ ਕਿ ਆਪਾਂ ਇਸ ਚੀਜ਼ ਤੇ ਕੋਆਪਰੇਟ ਕਰੀਏ।
ਠੀਕ ਹੈ, ਠੀਕ ਹੈ, thank you ma'am, thank you.
ਸੋ ਆਪਾਂ ਇਹਨਾਂ ਨੂੰ ਕਾਰਜ ਕਰਨ ਦਈਏ।